ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਹੈਗੀ ਹੈ, ਇਹ ਜੁੜੀ ਤਾਂ ਖੇਤੀ ਦੇ ਨਾਲ ਹੀ ਹੋਈ ਹੈ, ਪਰ ਕਿਸੇ ਹੋਰ ਦੇਸ਼ ਦੀ ਖੇਤੀ ਦੇ ਨਾਲ ਜੁੜੀ ਹੋਈ ਹੈ, ਕੀਨੀਆ ਦੇਸ਼ ਦੇ ਨਾਲ। ਉੱਥੇ ਵੀ ਦੋ ਤਿੰਨ ਫਸਲਾਂ ਹੁੰਦੀਆਂ ਹੈਗੀਆਂ, ਗੰਢੇ ਬਿਜਾਈ ਕੀਤੇ ਜਾਂਦੇ ਹੈਗੇ ਆ, ਮੱਕੀ ਬਿਜਾਈ ਕੀਤੀ ਜਾਂਦੀ ਹੈ, ਜੰਤਰ ਹੁੰਦਾ ਹੈਗਾ। ਉੱਥੇ ਕਾਮਿਆਂ ਦੀ ਲੋੜ ਹੈਗੀ ਆ, ਜਿਨ੍ਹਾਂ ਦੇ ਕੋਲੇ ਪਾਸਪੋਰਟ ਹੈਗਾ, ਮਸ਼ੀਨਾਂ ਚਲਾਉਣ ਦਾ ਤਜਰਬਾ ਹੈਗਾ, ਉਮਰ 28 ਤੋਂ 45 ਸਾਲ ਆ, ਇੱਕ ਵਧੀਆ ਤਨਖਾਹ ਤੁਸੀਂ ਲੈ ਸਕਦੇ ਹੋ। ਸਾਰੀ ਜਾਣਕਾਰੀ ਤੁਹਾਨੂੰ ਦਿੱਤੇ ਹੋਏ ਦੋ ਨੰਬਰਾਂ ਤੇ ਮਿਲ ਜੂਗੀ। ਇਹ ਆਸ਼ੀਸ਼ ਮਿੱਤਲ ਜੀ ਹੈ, MSc agriculture ਨੇ ਤੇ ਇੱਥੋਂ ਆਪਣੇ ਪੰਜਾਬ ਤੋਂ ਨੇ। ਇਹਨਾਂ ਨੇ ਉੱਥੇ ਜੌਬ ਲੈਤਾ ਹੋਇਆ ਨਿਊਂਬਾ ਫਾਊਂਡੇਸ਼ਨ ਦੇ ਵਿੱਚ। ਉਹਨਾਂ ਨੂੰ ਕਾਮਿਆਂ ਦੀ ਜ਼ਰੂਰਤ ਹੈਗੀ ਆ, ਤਨਖਾਹ ਵੀ ਵਧੀਆ ਦਿੱਤੀ ਜਾਊਗੀ ਤੇ ਤੁਸੀਂ ਸਾਰੀ ਜਾਣਕਾਰੀ, ਇਨਕੁਆਇਰੀ ਉਹਨਾਂ ਤੋਂ ਲੈ ਸਕਦੇ ਹੈਗੇ ਹੋ। ਕਾਮਿਆਂ ਦੀ ਜ਼ਰੂਰਤ ਹੈਗੀ ਆ, ਉੱਥੇ ਫਸਲ ਬੀਜਣੀ ਹੈ, ਪਾਲਣੀ ਹੈ ਤੇ ਵੱਢਣੀ ਹੈ। ਕਾਫੀ ਵੱਡਾ ਏਰੀਆ ਇਸ ਫਾਊਂਡੇਸ਼ਨ ਦੇ ਕੋਲ ਹੈਗਾ, ਲਗਭਗ 10,000 ਏਕੜ। ਉਹਨਾਂ ਨੂੰ ਖੇਤੀ ਦੇ ਚੰਗੇ ਤਜਰਬੇਕਾਰ ਕਾਮਿਆਂ ਦੀ ਜ਼ਰੂਰਤ ਹੈਗੀ, ਜਿਹੜੇ ਮਸ਼ੀਨਾਂ ਚਲਾ ਲੈਂਦੇ ਆ, ਫਸਲ ਪਾਲ ਲੈਂਦੇ ਆ, ਬੀਜ ਲੈਂਦੇ ਆ, ਵੱਢ ਲੈਂਦੇ ਆ। ਜਿਹੜੇ ਵੀ ਤੁਸੀਂ ਪੰਜਾਬ ਦੇ ਮੇਰੀਆਂ ਵੀਡੀਓ ਸੁਣਦੇ ਹੈਗੇ ਹੋ, ਤੁਹਾਡੇ ਕੋਲੇ ਮੌਕਾ ਹੈਗਾ, ਤੁਸੀਂ ਇੱਕ ਵਧੀਆ ਕੰਮ ਕਰ ਸਕਦੇ ਹੋ।